ਪੰਜਾਬ ਦਾ ਸ਼ਹਿਰ ਮਲੇਰਕੋਟਲਾ, ਜਿੱਥੇ ਕਿ ਪੰਜਾਬ ਹੀ ਨਹੀਂ ਬਲਕਿ ਹੋਰਨਾਂ ਸੂਬਿਆਂ ਦੀ ਪੁਲਿਸ ਅਤੇ ਦੇਸ਼ ਭਰ ਦੀ ਆਰਮੀ ਦੇ ਝੰਡੇ ਫਲੈਗ ਬਣਾਏ ਜਾਂਦੇ ਨੇ। ਦੱਸ ਦਈਏ ਕਿ ਇੱਕ ਸਮਾਂ ਸੀ ਜਦੋਂ ਹੱਥ ਦੇ ਨਾਲ ਇਹ ਸਾਰੀ ਹੁਨਰਬਾਜ਼ੀ ਕੀਤੀ ਜਾਂਦੀ ਸੀ, ਪਰ ਹੁਣ ਮਿਹਨਤਾਨਾ ਘੱਟ ਮਿਲਣ ਕਰਕੇ ਅੱਜ ਦੀ ਪੀੜ੍ਹੀ ਇਸ ਕੰਮ ਦੇ ਨਾਲ ਨਹੀਂ ਜੁੜ ਰਹੀ, ਸਗੋਂ ਮਸ਼ੀਨਾਂ ਦਾ ਦੌਰ ਵੱਧ ਰਿਹਾ ਹੈ ਅਤੇ ਹਰ ਕੋਈ ਵੱਡੀਆਂ ਨਵੀਆਂ ਮਸ਼ੀਨਾਂ ਲਗਾਉਣ ਲੱਗ ਪਏ ਹਨ। ਸੋ 15 ਅਗਸਤ ਨੂੰ ਰਾਸ਼ਟਰੀ ਤਿਰੰਗੇ ਝੰਡੇ ਦੀ ਜੋ ਕਿ ਰਸਮ ਅਦਾ ਕੀਤੀ ਜਾਂਦੀ ਹੈ, ਉਹਨਾਂ ਦੀ ਤਿਆਰੀ ਮਲੇਰਕੋਟਲਾ ਦੀਆਂ ਇਹਨਾਂ ਤੰਗ ਗਲੀਆਂ ਦੇ ਵਿੱਚ ਹੀ ਹੁੰਦੀ ਹੈ। ਇਹਨਾਂ ਮੁਸਲਿਮ ਕਾਰੀਗਰਾਂ ਦੇ ਵੱਲੋਂ ਤਿਰੰਗੇ ਝੰਡੇ ਬਣਾਉਣ ਦਾ ਕੰਮ ਬੜਾ ਹੀ ਇਹਤਰਾਮ ਦੇ ਨਾਲ ਅਤੇ ਸਤਿਕਾਰ ਦੇ ਨਾਲ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਪੈਰਾਂ ਦੇ ਵਿੱਚ ਜੁੱਤੀਆਂ ਵੀ ਨਹੀਂ ਪਹਿਨੀਆਂ ਜਾਂਦੀਆਂ। ਸੋ ਮੁਸਲਿਮ ਕਾਰੀਗਰ ਦੇਸ਼ ਦੇ ਤਿਰੰਗੇ ਝੰਡੇ ਨੂੰ ਇੰਨੀ ਜ਼ਿਆਦਾ ਇੱਜ਼ਤ ਦਿੰਦੇ ਹਨ। ਆਓ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਵਿੱਚ ਕਿ ਤਿਰੰਗੇ ਝੰਡੇ ਅਤੇ ਵੱਖੋ-ਵੱਖ ਫੌਜ ਦੇ ਕੰਪਨੀਆਂ ਦੇ ਝੰਡੇ ਫਲੈਗ ਇੱਥੇ ਕਿਵੇਂ ਤਿਆਰ ਹੁੰਦੇ ਨੇ ਅਤੇ ਕਿਵੇਂ ਇਹਨਾਂ ਨੂੰ ਆਰਡਰ ਮਿਲਦੇ ਹਨ।
ਮਤਲਬ ਅਸੀਂ ਕਾਰੀਗਰ ਇੱਥੇ ਤੇ ਝੰਡੇ ਮਤਲਬ ਮਸ਼ੀਨਾਂ ਚਲਾਉਂਦੇ ਹਾਂ, ਕਢਾਈ ਵਾਲੀਆਂ ਕੰਪਿਊਟਰ ਮਸ਼ੀਨਾਂ ਚਲਾਉਂਦੇ ਅਸੀਂ। ਤੇ ਇੱਥੇ ਅੱਜ ਕੱਲ੍ਹ ਸਾਡੇ ਕੋਲੇ ਜਿਹੜਾ 15 ਅਗਸਤ ਕਰਕੇ ਝੰਡਿਆਂ ਦਾ ਸੀਜ਼ਨ ਹੈ ਜੀ, ਉਹ ਅਸੀਂ ਮਸ਼ੀਨ ਤੇ ਜਿਹੜਾ 24 ਘੰਟੇ, 12 ਘੰਟੇ, 16 ਘੰਟੇ ਕੰਮ ਹੁੰਦਾ ਜੀ, ਉਹ ਚੱਲਦਾ।
ਅਸੀਂ ਦੇਖਿਆ ਕਿ ਲੈ ਕੇ
ਫਿਰ ਕੀ ਇਹ ਕਿ ਸਾਡਾ ਜਿਹੜਾ ਤਿਰੰਗਾ ਹੈ ਸਾਡੇ ਦੇਸ਼ ਦੀ ਆਨ ਤੇ ਸ਼ਾਨ ਹੈ ਤੇ ਸਾਡਾ ਨੈਸ਼ਨਲ ਫਲੈਗ ਹੈ ਇਹ ਦੇਸ਼ ਦਾ, ਤੇ ਅਸੀਂ ਇਸ ਦੀ ਇੱਜ਼ਤ ਕਰਦੇ ਹਾਂ ਤੇ ਸਾਫ਼ ਸੁਥਰੀ ਜਗ੍ਹਾ ਤੇ ਰੱਖਦੇ ਨਾਲੇ ਤੇ ਪੈਰਾਂ ਤੇ ਚੱਪਲਾਂ ਬਾਹਰ ਹੀ ਕੱਢੀ ਦੇ ਨੇ, ਇੱਥੇ ਮਿੱਟੀ ਤੋਂ ਬਚਾ ਕੇ ਰੱਖਣਾ ਪੈਂਦਾ ਜੀ।
15 ਅਗਸਤ ਦਾ ਜੋ ਸ਼ੁਭ ਦਿਹਾੜਾ ਆ ਰਿਹਾ ਹੈ ਤੇ ਆਜ਼ਾਦੀ ਦੀ ਦਿਵਸ, ਉਸ ਤੇ ਜੋ ਆਪਣੇ ਪੂਰੇ ਭਾਰਤ ਵਿੱਚ ਜੋ ਤਿਰੰਗੇ ਝੰਡੇ ਲਹਿਰਾਏ ਜਾਂਦੇ ਹਨ, ਉਹ ਇੱਥੋਂ ਅਸੀਂ ਬਣਾ ਕੇ ਭੇਜਦੇ ਹਾਂ ਤੇ ਬਹੁਤ ਹੀ ਇਹਤਰਾਮ ਦੇ ਨਾਲ, ਯਾਨੀ ਕਿ ਚੱਪਲਾਂ ਵਗੈਰਾ ਵੀ ਪਾਉਂਦੇ ਨਹੀਂ ਹੈਗੇ, ਹੱਥ ਆਪਣੇ ਧੋ ਧੂ ਕੇ ਤੇ ਉਹਨਾਂ ਦਾ ਝੰਡਿਆਂ ਦੀ ਪੈਕਿੰਗ ਵਗੈਰਾ ਕਰਦੇ ਨੇ, ਸਾਰਾ ਉਹਨਾਂ ਦੀ ਸਟਿਚਿੰਗ ਵਗੈਰਾ ਹੁੰਦੀ ਹੈ ਇਹਤਰਾਮ ਦੇ ਨਾਲ, ਬਹੁਤ ਹੀ ਇਹਤਰਾਮ ਦੇ ਨਾਲ।
ਹੋਰ ਕੀ ਕੀ ਬਣਾਇਆ ਜਾਂਦਾ? ਕੀ ਬਣਾਇਆ ਜਾਂਦਾ?
ਹੋਰ ਸਰ, ਆਰਮੀ ਦੀਆਂ ਸਾਰੀਆਂ ਆਈਟਮਾਂ ਅਸੀਂ ਬਣਾਉਂਦੇ ਹਾਂ ਉਰੇ, ਆਰਮੀ ਦੇ ਬੈਨਰ ਵਗੈਰਾ, ਝੰਡੇ ਵਗੈਰਾ ਔਰ ਬਰਾਸ ਦੀਆਂ ਆਈਟਮਾਂ ਤੇ ਸਟੀਲ ਦੀਆਂ ਆਈਟਮਾਂ ਜੋ ਵੀ ਆਰਮੀ ਦੇ ਵਿੱਚ ਯੂਜ਼ ਹੁੰਦੀਆਂ ਨੇ।